ਜਿਹੜੀ ਮੌਕੇ ਦੀ P C R team ਸੀ, ਜਿਹੜੀ ਸਾਡੀ ਪਿਕਟ ਹੈ, ਵਿਕਟਰ ਕੀ ਨੰਬਰ, ਵਿਕਟਰ ਅੱਠ, ਇਹਨਾਂ ਦੀ ਉਸ ਟਾਈਮ ਥੋੜਾ ਸ਼ਿਫਟਿੰਗ ਦਾ ਟਾਈਮ ਹੁੰਦਾ ਹੈ, ਜਿਹੜੇ ਰਾਤ ਵਾਲੇ ਔਰ ਮਾਰਨਿੰਗ ਵੀ ਇੰਟਰਚੇਂਜ ਚੱਲ ਰਹੇ ਹੁੰਦੇ, ਤੇ ਜਿਹੜੇ ਚਾਰੋਂ ਸੀਗੇ ਏਐਸਆਈ ਨਰਿੰਦਰ, ਅਹ, ਰਜਿੰਦਰ, ਨਰਿੰਦਰ ਔਰ ਹੈੱਡ ਕਾਂਸਟੇਬਲ ਜਸਵੰਤ ਔਰ ਅ, ਹਰਪਾਲ, ਲੇਡੀ ਸੀਨੀਅਰ ਸੀਨੀਅਰ ਕਾਂਸਟੇਬਲ ਹਰਪਾਲ ਕੌਰ, ਇਹ ਚਾਰੋਂ ਮੌਕੇ ਤੇ ਇਮੀਡੀਏਟਲੀ ਪਹੁੰਚ ਗਏ ਔਰ ਜਿਹੜਾ ਜਸਵੰਤ ਔਰ ਨਰਿੰਦਰ ਹੈ, ਇਹਨਾਂ ਨੇ ਇਮੀਡੀਏਟਲੀ ਉਹਦੇ 'ਚ ਨਹਿਰ 'ਚ ਛਾਲ ਮਾਰ ਦਿੱਤੀ ਔਰ ਜਿਹੜੇ ਬਾਕੀ ਦੋ ਸੀਗੇ, ਹਰਪਾਲ ਕੌਰ ਔਰ ਰਜਿੰਦਰ, ਇਹਨਾਂ ਨੇ ਬਾਹਰੋਂ ਰੱਸਾ ਦੇਣ 'ਚ ਤੇ ਬਾਕੀ ਸਾਰੀ ਚੀਜ਼ਾਂ 'ਚ ਐਜ਼ ਅ ਟੀਮ ਇਹਨਾਂ ਨੇ ਕੰਮ ਕੀਤਾ। ਨਾਲ ਇਹਨਾਂ ਨੂੰ ਪਬਲਿਕ ਦੀ ਵੀ ਸਪੋਰਟ ਮਿਲੀ ਔਰ ਇੱਥੇ ਇੱਕ ਹੋਰ ਵੀ ਰਾਹਗੀਰ ਸੀਗਾ, ਉਹਨੇ ਵੀ ਡਾਈਵ ਕੀਤਾ, ਤੁਸੀਂ ਸਾਰੇ ਵੀਡੀਓ 'ਚ ਦੇਖਿਆ ਹੀ ਹੈ। So by the grace of God ਔਰ ਇਹਨਾਂ ਦੀ ਬਹਾਦਰੀ ਔਰ ਪ੍ਰੈਜ਼ੈਂਸ ਆਫ ਮਾਈਂਡ ਕਰਕੇ ਸਾਰੇ ਦੇ ਸਾਰੇ ਜਿਹੜੇ ਵਿਅਕਤੀ ਸੀਗੇ ਗੱਡੀ 'ਚ, ਜਿਹਦੇ 'ਚ ਅ, ਪੰਜ ਬੱਚੇ ਸੀਗੇ, ਦੋ ਲੇਡੀਜ਼, ਦੋ ਜੈਂਟਸ, ਸੋ ਕੁੱਲ ਮਿਲਾ ਕੇ ਗਿਆਰਾਂ ਉਹਦੇ 'ਚ ਪੈਸੇਂਜਰ ਸੀਗੇ, ਸਾਰਿਆਂ ਨੂੰ ਸੇਫਲੀ ਰੈਸਕਿਊ ਕਰਕੇ ਅੱਗੇ ਐਨਜੀਓ ਦੀ ਸਹਾਇਤਾ ਨਾਲ ਹਸਪੀਟਲ ਭਿਜਵਾਇਆ ਗਿਆ। ਸੋ ਕੁੱਲ ਮਿਲਾ ਕੇ ਇਹਨਾਂ ਦੀ ਪ੍ਰੋਐਕਟਿਵਨੈਸ, ਪਬਲਿਕ ਸਪੋਰਟ ਦੇ ਨਾਲ ਬੜਾ ਹੀ ਵੱਡਾ ਜਿਹੜਾ ਹਾਦਸਾ ਹੋ ਜਾਣਾ ਸੀ ਕੱਲ੍ਹ ਸਵੇਰੇ, ਉਹ ਟਲ ਗਿਆ and we appreciate them. ਇਹਨਾਂ ਦੇ ਸਦਕੇ Bathinda ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਲੋਕਾਂ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਔਰ ਡੀਜੀ ਸਰ ਦੇ ਧਿਆਨ 'ਚ ਲੈ ਕੇ ਆਏ ਤੇ ਡੀਜੀ ਸਰ ਨੇ ਇਹਨਾਂ ਦੇ ਸ਼ਲਾਘਾਯੋਗ ਕੰਮ ਦੇ ਸਦਕੇ ਅ, ਚਾਰੇ ਚਾਰੇ ਜਿਹੜੇ ਮੁਲਾਜ਼ਮ ਹੈ, ਇਹਨਾਂ ਚਾਰਾਂ ਨੂੰ ਡੀਜੀਪੀ ਕਮੈਂਡੇਸ਼ਨ ਡਿਸਕ ਦਿੱਤੀ ਹੈ ਤੇ ਨਾਲ ਨਾਲ ਸਾਰੇ ਚਾਰਾਂ ਨੂੰ ਪੱਚੀ ਪੱਚੀ ਹਜ਼ਾਰ ਕੈਸ਼ ਅਵਾਰਡ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਦਿੱਤਾ ਹੈ ਔਰ ਨਾਲ ਦੇ ਨਾਲ ਸੀਐਮ ਸਾਹਿਬ ਨੇ ਵੀ ਬਹੁਤ ਐਪਰੀਸ਼ੀਏਟ ਕੀਤਾ ਹੈ ਔਰ ਜਲਦੀ ਅ, ਇਹਨਾਂ ਨੂੰ ਸ਼ਾਇਦ ਜਾਂ ਤਾਂ ਫੋਨ ਕਾਲ ਜਾਂ ਫਿਜ਼ੀਕਲੀ ਇਹਨਾਂ ਨੂੰ ਸੀਐਮ ਸਾਹਿਬ ਨੂੰ ਮਿਲਾਇਆ ਵੀ ਜਾਏਗਾ। So it is just acknowledgement ਕਿ ਜਿਹੜਾ ਵਧੀਆ ਕੰਮ ਕਰਦਾ, ਉਹਨੂੰ ਪਬਲਿਕ ਵੀ ਐਪਰੀਸ਼ੀਏਟ ਕਰਦੀ ਹੈ ਔਰ ਸਰਕਾਰ ਵੱਲੋਂ ਜਾਂ ਸਾਡੇ ਸੀਨੀਅਰ ਆਫੀਸਰਸ ਵੱਲੋਂ ਵੀ ਨਾਲ ਦੇ ਨਾਲ ਉਹਨਾਂ ਨੂੰ ਸਪੋਰਟ ਕੀਤਾ ਜਾਂਦਾ ਹੈ। ਸੋ ਇਸੇ ਸਦਕੇ ਅੱਜ ਮੈਂ ਇਹਨਾਂ ਨੂੰ ਇੱਥੇ ਬੁਲਾ ਕੇ ਅਵਾਰਡਸ ਦਿੱਤੇ ਡੀਜੀ ਸਰ ਦੇ ਬਿਹਾਫ।
ਮੈਨੂੰ ਲੱਗਦਾ ਜਿਵੇਂ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਨੇ, ਸਵਿਮਿੰਗ ਵਗੈਰਾ ਦਾ ਕੋਈ ਘੱਟੋ ਘੱਟ ਕੋਈ ਟ੍ਰੇਨਿੰਗ ਲੱਗਦੀ ਹੈ ਪੁਲਿਸ ਦੀ ਕੋਈ?
ਹਾਂਜੀ, ਇਹਨਾਂ ਨੇ ਵੀ ਮੈਨੂੰ ਦੱਸਿਆ ਕਿ ਥੈਂਕਫੁਲੀ ਇਹਨਾਂ ਦੀ ਗੱਡੀ 'ਚ ਕੁਝ ਇਕਵਿਪਮੈਂਟ ਸੀਗੇ, ਬਟ ਜੋ ਜੋ ਹੋਰ ਇਹਨਾਂ ਨੇ ਸਾਨੂੰ ਆਪਣੇ ਵੀ ਲਾਈਫ ਸੇਵਿੰਗ ਇਕਵਿਪਮੈਂਟ ਦੱਸੇ, ਉਹ ਇਮੀਡੀਏਟਲੀ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ। But still I would say ਕਿ ਇਮੀਡੀਏਟਲੀ ਜੋ ਇਹਨਾਂ ਨੇ ਆਪਣਾ ਪ੍ਰੈਜ਼ੈਂਸ ਆਫ ਮਾਈਂਡ ਸ਼ੋ ਕਰਕੇ ਜਾਂ ਬਹਾਦਰੀ ਸ਼ੋ ਕਰਕੇ ਐਕਟ ਕੀਤਾ, that is really a cause of appreciation. ਤਾਂ ਉਸੇ ਲਈ ਅਸੀਂ ਇਹਨਾਂ ਨੂੰ ਅੱਜ ਇੱਥੇ ਬੁਲਾਇਆ।
ਉਹ ਇੱਕ ਕਾਰਨ ਹੁੰਦਾ ਸੀ ਇੱਕ।
ਡੁੱਬਣ ਦੀ ਕਗਾਰ ਤੇ ਸੀਗੇ।
ਹਾਂਜੀ, ਜਸਵੰਤ ਨੇ ਦੱਸਿਆ ਕਿ ਉਹੀ ਗੱਲ ਹੈ ਨਾ, ਤੁਸੀਂ ਸਾਰਿਆਂ ਨੇ ਕੱਲ ਬੜਾ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ ਕਿ ਇਹਨਾਂ ਨੂੰ ਤੈਰਨਾ ਵੀ ਨਹੀਂ ਆਉਂਦਾ, ਪਰ ਉਸ ਟਾਈਮ ਇਹਨਾਂ ਨੇ ਆਪਣੇ ਛੋਟੇ ਬੱਚੇ ਦਾ ਵੀ ਸੋਚ ਕੇ ਜਾਂ ਪੁਲਿਸ ਦੀ ਨੌਕਰੀ ਨੂੰ ਪ੍ਰੂਵ ਕੀਤਾ ਕਿ duty comes first for us, ਤੋਂ ਇਹਨਾਂ ਨੇ ਇਮੀਡੀਏਟਲੀ ਛਾਲ ਮਾਰ ਦਿੱਤੀ ਔਰ ਇੰਨੀ ਸਾਰੀ ਲਾਈਫਸ, ਪ੍ਰੈਸ਼ੀਅਸ ਲਾਈਫ ਨੂੰ ਕੱਲ ਸੇਵ ਕੀਤਾ, and we are proud of all four of them.
Jaswant the birthday ਵੀ ਸੀ ਕੱਲ ਸੀਗਾ।
ਹਾਂ, ਮੈਂ ਬਿਲੇਟਡ ਹੈਪੀ ਬਰਥਡੇ ਵੀ ਵਿਸ਼ ਕੀਤਾ। ਕੱਲ ਮੈਂ ਚੰਡੀਗੜ੍ਹ ਸੀਗੀ, so I could not meet them.
ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਪੰਜ ਮਿੰਟ ਪਹਿਲਾਂ ਹੀ ਸਾਡੀ ਡਿਊਟੀ ਆਫ ਹੋਣ ਵਾਲੀ ਸੀ, ਕਾਲ ਆ ਗਈ ਸੀ, ਕਾਲ ਤੇ ਚਾਰੋਂ ਜਣੇ ਮੌਕੇ ਤੇ ਪਹੁੰਚੇ, ਉਹ
ਮੈਡਮ, ਲੱਗਦਾ ਨਹੀਂ
ਹਾਂਜੀ, ਇਹ ਇਹ ਦੱਸ ਰਹੇ ਕਿ ਇਹਨਾਂ ਦਾ ਇੰਟਰਚੇਂਜ ਜਿਹੜਾ ਡਿਊਟੀ ਟਾਈਮ ਹੁੰਦਾ, ਦੋ ਦੀ ਸ਼ਿਫਟ ਚੇਂਜ ਹੋਣੀ ਸੀ, ਦੋ ਨੇ ਜੁਆਇਨ ਕਰਨਾ ਸੀ, ਬਟ ਚਾਰਾਂ ਨੇ ਹੀ ਇਮੀਡੀਏਟਲੀ ਮੌਕੇ ਤੇ ਜਾ ਕੇ ਅ, ਮੌਕਾ ਸੰਭਿਆ ਔਰ ਨਾਲ ਦੇ ਨਾਲ ਸਾਡੇ ਐਸਐਚਓ ਸਾਹਿਬ ਕਨਾਲ ਕਲੋਨੀ ਵੀ ਉੱਥੇ ਪਹੁੰਚ ਗਏ ਸੀਗੇ।
ਹਾਲਾਤ ਸੰਭਾਲੇ ਗਏ।
ਸੋ ਕੁੱਲ ਮਿਲਾ ਕੇ it's a matter of pride for us and that is why we are appreciating.
Madam, ਵਧੀਆ ਕੰਮ ਕੀਤਾ ਪੁਲਿਸ ਮੁਲਾਜ਼ਮ। ਲੱਗਦਾ ਨਹੀਂ ਕਿ ਉਹਨਾਂ ਲੋਕਾਂ ਨੂੰ ਸਮਝ ਚਾਹੀਦਾ, ਗਿਆਰਾਂ ਲੋਕ ਇੱਕ ਗੱਡੀ 'ਤੇ ਸ਼ਾਮਲ ਸੀ, ਛੋਟੀ ਗੱਡੀ ਉੱਤੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅ, ਚਲੋ ਹੁਣ ਜੋ ਹਾਦਸਾ ਟਲ ਗਿਆ, ਬਟ ਯੈਸ, ਮੈਸੇਜ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਉਹਦੇ ਚ ਗੱਡੀ 'ਚ ਗਿਆਰਾਂ ਵਿਅਕਤੀ ਕਿਵੇਂ ਸੀਗੇ, ਸਾਡੇ ਲਈ ਵੀ ਸੋਚਣ ਦੀ ਗੱਲ ਹੈ।
ਹਾਦਸੇ ਦਾ ਕਾਰਨ ਹੀ ਉਹ ਸੀ ਕਿਉਂਕਿ ਤੇ- ਜੇਕਰ ਤਿੰਨ ਪੈਸੇਂਜਰ ਅੱਗੇ ਬੈਠੇ ਹੁੰਦੇ ਨੇ ਤਾਂ ਫਿਰ ਗੀਅਰ ਸ਼ਿਫਟਿੰਗ ਦਾ ਔਰ ਸਟੀਅਰਿੰਗ ਦਾ ਬੜਾ ਮੁਸ਼ਕਿਲ ਹੋ ਜਾਂਦਾ ਔਰ ਟੈਕਸੀ ਗੱਡੀ ਸੀ।
ਜੀ ਦੇਖੋ, ਅ, ਇੱਕ ਡਿਊਟੀ ਪਬਲਿਕ ਦੀ ਵੀ ਰਿਸਪੌਂਸਿਬਿਲਟੀ ਆਪ ਹੀ ਹੁੰਦੀ ਹੈ, because ਜਾਨ ਤਾਂ ਸਾਡੇ ਸਾਰਿਆਂ ਦੀ ਆਪਣੀ ਹੈ। Life, one's own life comes first. ਇਸ ਚੀਜ਼ ਨੂੰ ਅਸੀਂ ਸੈਪਰੇਟਲੀ ਦੇਖਾਂਗੇ, ਬਟ ਫਿਲਹਾਲ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਨ ਲਈ ਇੱਥੇ ਬੁਲਾਇਆ, ਸੋ
ਅਹ ਪੁਲਿਸ ਦੇ ਨਾਲ ਨਾਲ ਇੱਕ ਰਾਹਗੀਰ ਨੇ ਵੀ ਆਪਣੀ ਜਾਨ ਜੋਖਿਮ ਦੇ ਵਿੱਚ ਪਾ ਕੇ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਕਿ ਉਹਨਾਂ ਨਾਲ ਰਾਬਤਾ ਕੀਤਾ ਗਿਆ ਤੁਹਾਡੇ ਵੱਲੋਂ
ਫਿਲਹਾਲ ਤਾਂ ਜੀ ਮੈਂ ਇਹਨਾਂ ਨੂੰ ਹੀ ਬੁਲਾਇਆ ਤੇ ਉਹਨਾਂ ਨੂੰ ਵੀ ਅਸੀਂ ਡੈਫੀਨਿਟਲੀ ਬੁਲਾ ਕੇ ਐਕਨੋਲਜ ਕਰਾਂਗੇ। ਦੱਸਿਆ ਇਹਨਾਂ ਨੂੰ।
ਤਾਂ ਕਿ ਹੋਰ ਵੀ ਪਬਲਿਕ ਇਸ ਤਰੀਕੇ ਦੇ ਨਾਲ ਆਪਣਾ ਅਹ, ਕਿਰਦਾਰ
ਹਾਂਜੀ, ਇਹ ਬੜੀ ਵੱਡੀ ਗੱਲ ਹੈ ਕਿ ਕੋਈ ਰਾਹਗੀਰ ਇਹਨਾਂ ਦੇ ਨਾਲ, ਉਹਨਾਂ ਨੇ ਕਾਫੀਆਂ ਨੇ ਰਾਦਰ ਇਹਨਾਂ ਦੀ ਸਪੋਰਟ ਕੀਤੀ, ਬਟ ਕਿਉਂਕਿ ਸਾਡੇ ਮੁਲਾਜ਼ਮ ਆਈਡੈਂਟੀਫਾਈਡ ਹੁੰਦੇ ਆ, ਸੋ ਅਸੀਂ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਇਹਨਾਂ ਨੂੰ ਅੱਜ ਇੱਥੇ ਬੁਲਾਇਆ।
ਰਾਈਟ।